ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅਸੀਂ ਗੁਰਦੁਆਰਾ ਦੁੱਖ ਨਿਵਾਰਨ ਸਰੋਵਰ, ਕੈਮਾਂ ਵਾਲੀ ਢਾਬ, ਪਿੰਡ ਅਖਾੜਾ, ਜੋ ਜਗਰਾਵਾਂ ਦੇ ਕੋਲੇ ਆ, ਉੱਥੇ ਤੁਹਾਨੂੰ ਦਿਖਾਉਣ ਲੱਗੇ ਹਾਂ ਅੱਜ। ਇੱਥੇ ਕੈਮਾਂ ਵਾਲੀ ਢਾਬ ਦਾ ਪਵਿੱਤਰ ਸਰੋਵਰ ਆ, ਜਿਸ ਨੂੰ ਪਰਮਾਤਮਾ ਵੱਲੋਂ ਬਚਨ ਹੋਏ ਆ ਵੀ ਜੋ ਵੀ ਬੱਚਾ ਜਿਹਦਾ ਸਰੀਰ ਨਾ ਬਣਦਾ ਹੋਵੇ, ਬੱਚਾ ਛੋਟਾ ਹੋਵੇ, ਸੁੱਕਦਾ ਜਾਂਦਾ ਹੋਵੇ, ਉਹਦਾ ਸਰੀਰ ਨਾ ਬਣਦਾ ਹੋਵੇ, ਉਹਨੂੰ ਇੱਥੇ ਇਸ਼ਨਾਨ ਜੇ ਕਰਵਾ ਲਈਏ ਆਪਾਂ ਤਾਂ ਉਹਦਾ ਸਰੀਰ ਬਣਨ ਲੱਗ ਜਾਂਦਾ। ਇਸ ਸਰੋਵਰ ਦੇ ਵਿੱਚ। ਇਸ ਇਹ ਪਵਿੱਤਰ ਸਰੋਵਰ ਆ, ਕੈਮਾਂ ਵਾਲੀ ਢਾਬ ਦਾ ਪਵਿੱਤਰ ਸਰੋਵਰ, ਜਿੱਥੇ ਦੁੱਖ ਕੱਟੇ ਜਾਂਦੇ ਆ। ਬਹੁਤ ਦੂਰ ਦੂਰ ਤੋਂ ਸੰਗਤਾਂ ਆ ਕੇ ਇੱਥੇ ਆਪਦੇ ਬੱਚਿਆਂ ਨੂੰ, ਛੋਟੇ ਛੋਟੇ ਬੱਚਿਆਂ ਨੂੰ ਇਸ਼ਨਾਨ ਕਰਵਾ ਕੇ ਲੈ ਕੇ ਜਾਂਦੀਆਂ ਤੇ ਉਹਨਾਂ ਦੇ ਸਰੀਰ ਵੀ ਬਣਦੇ ਆ। ਮਤਲਬ ਇਹ ਬਹੁਤ ਟਾਈਮ ਤੋਂ ਚੱਲਦੀ ਆ ਰਹੀ ਆ ਪ੍ਰਥਾ ਇਹ। ਇਹਦੀ ਲੋਕੇਸ਼ਨ ਆ ਜਗਰਾਵਾਂ ਤੋਂ ਛੇ ਸੱਤ ਕਿਲੋਮੀਟਰ ਅੱਗੇ ਜਾ ਕੇ ਪਿੰਡ ਅਖਾੜਾ, ਉੱਥੇ ਗੁਰਦੁਆਰਾ ਸਾਹਿਬ ਆ।